ਲੋਕਾਂ ਨੇ ਕੀ ਕੀਤਾ ਹੋਇਆ ਵੀ 4 ਫੁੱਟ ਦੀ ਉਹਦੇ ਕੋਲ ਦੁਕਾਨ ਆ, 10 ਫੁੱਟ ਬਾਹਰ ਢਾਬਾ ਬਣਾਇਆ ਹੋਇਆ, ਉਹਦੇ ਤੰਦੂਰ, ਉਹਦੇ ਕਾਊਂਟਰ ਸਾਰਾ ਕੁਝ ਬਾਹਰ ਆ। ਉਹਦੇ ਕਰਕੇ ਲੋਕ ਇੱਥੇ ਜਾਮ 'ਚ ਫਸਦੇ ਸੀਗੇ। ਆਹ ਐਡਾ ਸੋਹਣਾ ਵਾ, ਆਹ ਸੁਪਰ ਸਰਜੀਕਲ ਵਾਲੇ ਆ, ਇਹਨਾਂ ਦੀ ਵੀ ਦੁਕਾਨ ਆ, ਇਹਨਾਂ ਨੇ ਆਪਣੇ ਪ੍ਰੀਮਿਸਿਸ ਦੇ ਅੰਦਰ ਸਮਾਨ ਰੱਖਿਆ ਹੋਇਆ, ਕੋਈ ਪ੍ਰੋਬਲਮ ਨਹੀਂ। ਆਹ ਤੁਹਾਡੇ ਪਾਇਲ ਫਾਰਮੇਸੀ ਵਾਲੇ ਆ, ਇਹਨਾਂ ਨੇ ਆਪਣੇ ਪ੍ਰੀਮਿਸਿਸ ਦੇ ਅੰਦਰ ਰੱਖਿਆ ਹੋਇਆ, ਠੀਕ ਹੈ ਨਾ? ਜੇ ਇਹ ਰੱਖ ਸਕਦੇ ਆ ਤਾਂ ਬਾਕੀ ਵੀ ਰੱਖ ਸਕਦੇ ਆ। ਇਹ ਜਿਹੜੀ ਰੋਡ ਤੇ ਕਾਰਵਾਈ ਹੋ ਰਹੀ ਹੈ, ਇਹ ਫੈਸਟੀਵਲ ਵਾਲੀ ਸੀਜ਼ਨ ਵਾਲੀ ਰੋਡ ਨਹੀਂ ਹੈ, ਇੱਥੇ ਤਾਂ ਮਰੀਜ਼ਾਂ ਦੀ ਰੋਡ ਆ, ਠੀਕ ਨਹੀਂ?
ਬਿਲਕੁਲ ਨਹੀਂ, ਬਿਲਕੁਲ, ਇਹ ਤਾਂ ਮਰੀਜ਼ ਵਿਚਾਰਾ ਮਰੀਜ਼ਾਂ ਦੀ ਰੋਡ।
ਫੈਸਟੀਵਲ ਸੀਜ਼ਨ ਹੁਣ ਬਸ 5-7 ਦਿਨ ਰਹਿ ਗਏ, ਉਸ ਤੋਂ ਬਾਅਦ ਅਸੀਂ ਬਾਕੀ ਰੋਡਾਂ ਤੇ ਵੀ ਕਾਰਵਾਈ ਇਦਾਂ ਹੀ ਕਰਾਂਗੇ।
Jan Hetaishi, TRP नहीं भरोसा आपका।
ਅੱਜ ਲੁਧਿਆਣੇ ਦੇ DMC ਹਸਪਤਾਲ ਦੇ ਬਾਹਰ ਐਂਟੀ ਐਨਕਰੋਚਮੈਂਟ ਡਰਾਈਵ ਚੱਲ ਰਹੀ ਹੈ।
ਕਰ ਲਓ ਸਰਦਾਰ ਸਾਹਿਬ,
ਕਾਰਪੋਰੇਸ਼ਨ ਅਤੇ ਪੁਲਿਸ ਦੀ ਸਾਂਝੀ ਡਰਾਈਵ ਹੈ ਇਹ।
ਅਸੀਂ ਕੁਝ ਨਹੀਂ ਤੁਹਾਨੂੰ ਕਹਿ ਰਹੇ ਕਿਉਂਕਿ ਤੁਸੀਂ ਬਾਕੀ ਸਾਰਾ ਸਹੀ ਹੋ, ਪਰ ਇੰਨਾ ਕਲੀਅਰ ਕਰ ਲਓ।
ਤਾਂ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਅਸੀਂ ਕਿ ਸ਼ੈੱਡ ਜਿੱਥੇ ਬਣੇ ਹੋਏ ਸੀ ਨਜਾਇਜ਼, ਉਹ ਵੀ ਤੋੜੇ ਗਏ ਨੇ। ਜਿਹੜੀਆਂ ਦੁਕਾਨਾਂ ਵਾਲਿਆਂ ਨੇ ਬਾਹਰ ਆਪਣੇ ਬੈਂਚ ਲਗਾਏ ਹੋਏ ਸੀ, ਉਹ ਵੀ ਚੁਕਾਏ ਗਏ ਨੇ। ਤਾਂ ਸਾਡੇ ਨਾਲ ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਮੌਜੂਦ ਨੇ। ਸਰ, ਅੱਜ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਕੀ ਕੀ ਮੁੱਖ ਉਦੇਸ਼ ਸੀਗੇ, ਪੁਲਿਸ ਦੇ ਨਾਲ ਅੱਜ ਤੁਸੀਂ ਰਲ ਕੇ ਕੀਤੀ ਹੈ?
ਮੇਨ ਦੇਖੋ, ਇਹ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ ਤੇ ਸੀਪੀ ਸਾਹਿਬ ਔਰ ਡੀਸੀ ਸਾਹਿਬ ਦਾ ਜਿਹੜਾ ਜੁਆਇੰਟਲੀ ਮੀਟਿੰਗ ਹੋਈ ਕੱਲ ਅਰੋੜਾ ਸਾਹਿਬ ਨਾਲ, ਉਹਦੇ ਵਿੱਚ ਕੁਝ ਰੋਡਾਂ ਜਿਨ੍ਹਾਂ ਤੇ ਜ਼ਿਆਦਾ ਪ੍ਰੋਬਲਮ ਆ ਰਹੀ ਆ, ਜਿੱਦਾਂ ਹੁਣ ਇਹ ਰੋਡ ਹੋ ਗਈ ਜਾਂ ਜਿਹੜੀ ਆਪਣੀ ਸਿਵਲ ਹਸਪਤਾਲ ਸੀਐਮਸੀ ਨੂੰ ਰੋਡ ਜਾਂਦੀ ਆ, ਇਹਨਾਂ ਰੋਡਾਂ ਤੇ ਮਰੀਜ਼ਾਂ ਨੂੰ ਬਹੁਤ ਸਫ਼ਰ ਕਰਨਾ ਪੈਂਦਾ ਜਾਂ ਮਰੀਜ਼ਾਂ ਦੇ ਘਰਦਿਆਂ ਨੂੰ ਬਹੁਤ ਸਫ਼ਰ ਕਰਨਾ ਪੈਂਦਾ।
ਜੀ ਬਿਲਕੁਲ ਜੀ, ਜੀ
ਲੋਕਾਂ ਨੇ ਕੀ ਕੀਤਾ ਹੋਇਆ ਵੀ 4 ਫੁੱਟ ਦੀ ਉਹਦੇ ਕੋਲ ਦੁਕਾਨ ਆ, 10 ਫੁੱਟ ਬਾਹਰ ਢਾਬਾ ਬਣਾਇਆ ਹੋਇਆ, ਉਹਦੇ ਤੰਦੂਰ, ਉਹਦੇ ਕਾਊਂਟਰ ਸਾਰਾ ਕੁਝ ਬਾਹਰ ਆ।
ਬਿਲਕੁਲ ਬਿਲਕੁਲ,
ਉਹਦੇ ਕਰਕੇ ਲੋਕ ਇੱਥੇ ਜਾਮ 'ਚ ਫਸਦੇ ਸੀਗੇ। ਉਹਦੇ ਨਾਲ ਰਿਲੇਟਡ ਫਿਰ ਅੱਜ ਜੁਆਇੰਟ ਆਪਰੇਸ਼ਨ ਕੀਤਾ ਗਿਆ police, district police, traffic police ਤੇ ਕਾਰਪੋਰੇਸ਼ਨ ਤਿੰਨਾਂ ਵੱਲੋਂ ਮਿਲ ਕੇ।
ਜੀ ਜੀ,
ਤੇ ਸਾਡੀ ਕੋਸ਼ਿਸ਼ ਆ ਵੀ ਅੱਜ ਤਾਂ ਕਾਰਵਾਈ ਕੀਤੀ ਆ, ਔਰ ਅਸੀਂ ਬੇਨਤੀ ਕਰਦੇ ਆ ਖਾਸ ਕਰ ਜਿਹੜੀਆਂ ਇਦਾਂ ਦੀਆਂ ਕੰਜੈਸ਼ਨ ਵਾਲੀਆਂ ਰੋਡਸ ਨੇ, ਉੱਥੇ ਜਿਹੜੇ ਦੁਕਾਨਦਾਰ ਭਰਾ ਨੇ ਸਾਡੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਭਾਈ ਕਿਰਪਾ ਕਰਕੇ ਕੱਲ੍ਹ ਨੂੰ ਤੁਹਾਡਾ ਕੋਈ ਰਿਸ਼ਤੇਦਾਰ, ਤੁਹਾਡਾ ਕੋਈ ਸੱਜਣ ਮਿੱਤਰ ਵੀ ਇਸ ਜਾਮ 'ਚ ਫਸ ਸਕਦਾ, ਉਹਦੇ ਨਾਲ ਕੋਈ ਮਿਸਹੈਪਨ ਹੋ ਸਕਦੀ ਆ।
ਜੀ, ਬਿਲਕੁਲ,
ਇਸ ਕਰਕੇ ਕਿਰਪਾ ਕਰਕੇ ਆਪਣਾ ਸਮਾਨ ਆਪਣੇ ਦੁਕਾਨ ਦੇ ਅੰਦਰ ਰੱਖੋ। ਆਹ ਦੇਖੋ, ਆਹ ਐਡਾ ਸੋਹਣਾ ਵਾ, ਆਹ ਸੁਪਰ ਸਰਜੀਕਲ ਵਾਲੇ ਆ, ਇਹਨਾਂ ਦੀ ਵੀ ਦੁਕਾਨ ਆ, ਇਹਨਾਂ ਨੇ ਆਪਣੇ ਪ੍ਰੀਮਿਸਿਸ ਦੇ ਅੰਦਰ ਸਮਾਨ ਰੱਖਿਆ ਹੋਇਆ, ਕੋਈ ਪ੍ਰੋਬਲਮ ਨਹੀਂ। ਆਹ ਤੁਹਾਡੇ ਪਾਇਲ ਫਾਰਮੇਸੀ ਵਾਲੇ ਆ, ਇਹਨਾਂ ਨੇ ਆਪਣੇ ਪ੍ਰੀਮਿਸਿਸ ਦੇ ਅੰਦਰ ਰੱਖਿਆ ਹੋਇਆ, ਠੀਕ ਹੈ ਨਾ? ਜੇ ਇਹ ਰੱਖ ਸਕਦੇ ਆ ਤਾਂ ਬਾਕੀ ਵੀ ਰੱਖ ਸਕਦੇ ਆ, ਤੇ ਬਾਕੀਆਂ ਨੂੰ ਵੀ ਫਿਰ ਇਹਨਾਂ ਨੂੰ ਫੋਲੋ ਕਰਨਾ ਚਾਹੀਦਾ। ਜੇ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਆ ਤਾਂ ਅਸੀਂ ਉਹਨਾਂ ਨੂੰ ਵੀ ਕਰਾਂਗੇ।
ਬਿਲਕੁਲ।
ਤੇ ਬਸ ਇਹੀ ਸਾਡੀ ਬੇਨਤੀ ਆ।
ਸਰ, ਜਿਸ ਤਰ੍ਹਾਂ ਹੁਣ ਫੈਸਟੀਵਲ ਸੀਜ਼ਨ ਵੀ ਆ ਰਿਹਾ, ਫੈਸਟੀਵਲ ਸੀਜ਼ਨ ਦੇ ਵਿੱਚ ਜ਼ਿਆਦਾ ਦੇਖਿਆ ਜਾਂਦਾ ਕਿ ਬਾਹਰ ਮੰਜੀਆਂ ਸੜਕਾਂ ਤੇ ਲੱਗਦੀਆਂ ਨੇ, ਬਹੁਤ ਲੋਕ ਕੋਈ ਕਮਾਈ ਕਰਨ ਵੀ ਆਉਂਦੇ ਨੇ, ਕੋਈ ਬਹੁਤ ਗਰੀਬ ਲੋਕ ਵੀ ਹੁੰਦੇ ਨੇ, ਕੋਈ ਦੀਵੇ ਲਗਾਉਂਦਾ, ਫਿਰ ਉਸ ਤੇ ਕਿਸ ਤਰ੍ਹਾਂ ਕਾਰਵਾਈ ਕੀਤੀ ਜਾਵੇ, ਕਿਉਂਕਿ ਫੈਸਟੀਵਲ ਸੀਜ਼ਨ 'ਚ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਹੈ ਐਨਕਰੋਚਮੈਂਟ ਕਰਕੇ?
ਦੇਖੋ, ਜਿਹੜਾ ਦੀਵੇ ਲਾਂਦਾ ਉਹ ਤਾਂ ਵਿਚਾਰਾ ਪਹਿਲਾਂ ਵੀ ਸਾਈਡ ਤੇ ਹੀ ਬੈਠਾ, ਠੀਕ ਨਹੀਂ? ਉਹ ਨਜਾਇਜ਼ ਕਬਜ਼ਾ ਇੰਨਾ ਨਹੀਂ ਕਰਕੇ ਬੈਠਦਾ। ਨਜਾਇਜ਼ ਕਬਜ਼ਾ ਕਰਦੇ ਆ ਸਾਡੇ ਜਿਹੜੇ ਵੱਡੇ ਦੁਕਾਨਦਾਰ ਨੇ, ਠੀਕ ਹੈ ਜੀ, ਉਹਨਾਂ ਦਾ ਸਮਾਨ ਬਹੁਤ ਜ਼ਿਆਦਾ ਬਾਹਰ ਹੁੰਦਾ।
ਜੀ।
ਤੇ ਸਾਡੀ ਬੇਨਤੀ ਆ, ਫੈਸਟੀਵਲ ਸੀਜ਼ਨ ਆ, ਚਲੋ ਅਸੀਂ ਕਿਸੇ ਨਾਲ ਇਹ ਜਿਹੜੀ ਰੋਡ ਤੇ ਕਾਰਵਾਈ ਹੋ ਰਹੀ ਹੈ, ਇਹ ਫੈਸਟੀਵਲ ਵਾਲੀ ਸੀਜ਼ਨ ਵਾਲੀ ਰੋਡ ਨਹੀਂ ਹੈ।
ਬਿਲਕੁਲ ਨਹੀਂ, ਬਿਲਕੁਲ, ਇਹ ਤਾਂ ਮਰੀਜ਼ ਵਿਚਾਰਾ ਹੈ, ਮਰੀਜ਼ਾਂ ਦੀ ਰੋਡ, ਬਿਲਕੁਲ
ਇੱਥੇ ਤਾਂ ਮਰੀਜ਼ਾਂ ਦੀ ਰੋਡ ਆ, ਠੀਕ ਨਹੀਂ? ਫੈਸਟੀਵਲ ਸੀਜ਼ਨ ਹੁਣ ਬਸ 5-7 ਦਿਨ ਰਹਿ ਗਏ, ਉਸ ਤੋਂ ਬਾਅਦ ਅਸੀਂ ਬਾਕੀ ਰੋਡਾਂ ਤੇ ਵੀ ਕਾਰਵਾਈ ਇਦਾਂ ਹੀ ਕਰਾਂਗੇ।
ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਸਨ ਸਾਡੇ ਨਾਲ Jasdev Singh Sekhon, assistant commissioner corporation. ਤਾਂ ਅੱਜ ਸ਼ੈੱਡ ਵੀ ਜਿਹੜੇ ਨੇ ਤੋੜੇ ਗਏ ਨੇ ਇੱਥੇ, ਐਨਕਰੋਚਮੈਂਟਾਂ ਜਿਹੜੀਆਂ ਨੇ ਹਟਾਈਆਂ ਗਈਆਂ ਨੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ DMC ਹਸਪਤਾਲ ਦੇ ਬਾਹਰ ਜਿੱਥੇ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈ ਉਹ ਬਹੁਤ ਜ਼ਿਆਦਾ ਸੀਗੀ, ਤਾਂ ਇੱਥੇ ਅੱਜ ਕਾਰਪੋਰੇਸ਼ਨ ਅਤੇ ਪੁਲਿਸ ਨੇ ਰਲ ਕੇ ਇੱਕ ਸਾਂਝੀ ਡਰਾਈਵ ਸ਼ੁਰੂ ਕੀਤੀ, ਜਿੱਥੇ ਸਾਰੀ ਐਨਕਰੋਚਮੈਂਟਸ ਨੂੰ ਹਟਾਇਆ ਗਿਆ। ਤਾਂ ਐਦਾਂ ਦੀ ਡਰਾਈਵਸ ਇਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤਾਂ ਹੋਰ ਅਪਡੇਟਸ ਨਾਲ ਜੁੜੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।